ਕਿਸਾਨ ਆਗੂ ਰਿਹਾ ਕਰੋ, ਕਿਸਾਨ ਆਗੂ ਰਿਹਾ ਕਰੋ। ਚਲਾ
ਡੁੱਬ ਕੇ ਮਰ ਜੇ ਇਹੋ ਜਿਹਾ ਮੁੱਖ ਮੰਤਰੀ ਤੇ ਇਹੋ ਜਿਹਾ ਪ੍ਰਸ਼ਾਸਨ, ਜਿਹੜਾ ਕਿਸਾਨਾਂ ਦੇ ਘਰਾਂ 'ਚ, ਕਿਰਤੀਆਂ ਦੇ ਘਰਾਂ 'ਚ ਇੱਕ ਵਜੇ, ਦੋ ਵਜੇ ਪੁਲਿਸ ਭੇਜਦਾ ਹੈ। ਮੁੱਖ ਮੰਤਰੀ ਨੇ ਜਾਣ ਬੁੱਝ ਕੇ ਮਸਲਾ ਬਣਾ ਕੇ ਇੱਥੇ ਕਿਸਾਨਾਂ ਨੂੰ ਉਲਝਾਇਆ ਹੈ ਕਿ ਜਿਹੜੇ ਦੋ ਮੋਰਚੇ ਚੱਲ ਰਹੇ ਆ, ਉਹਨਾਂ 'ਚ ਮੀਟਿੰਗ ਦੀ ਤਰੀਕ ਆ ਰਹੀ ਆ ਤੇ
ਮੈਂ ਕੁਲਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਇਸ ਵੇਲੇ ਲਗਭਗ ਛੇ ਵੱਜ ਗਏ ਆ। ਅਸੀਂ ਇੱਥੇ ਜਿਹੜੇ ਤਿੰਨ ਕਿਸਾਨ ਆਗੂ ਫਤਿਹਗੜ ਚੂੜੀਆਂ SDM ਦਫ਼ਤਰ ਪੇਸ਼ੀ ਲਈ ਲਿਆਂਦੇ ਸੀ, ਉਹਨਾਂ ਦੀ ਮੁਲਾਕਾਤ ਕਰਨ ਵਾਸਤੇ ਆਏ ਆ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਥੋੜ੍ਹਾ ਜਿਹਾ ਇੱਧਰ ਝਾਤੀ ਮਰਵਾਓ ਵੀ ਆਹ SDM ਦਾ ਜਿਹੜਾ ਦਫ਼ਤਰ ਆ, ਇਹਨੂੰ ਜੇਲ੍ਹ ਬਣਾਤਾ। ਆਹ ਵੇਖੋ ਗੇਟ ਆ, ਆਹ ਗੇਟ ਬੰਦ ਕਰ ਰਹੇ ਨੇ, ਜਿੱਦਾਂ ਜੇਲ੍ਹਾਂ ਦੇ ਗੇਟ ਨਹੀਂ ਬੰਦ ਕੀਤੇ ਹੁੰਦੇ, ਇੱਦਾਂ ਹੀ ਆ। ਵੇਖੋ SDM ਦਾ ਦਫ਼ਤਰ ਨੂੰ ਜੇਲ੍ਹ ਬਣਾਤੀ ਆ। ਅਸੀਂ ਉਹਨੂੰ ਮਿਲਣ ਆਏ ਆ ਤੇ ਕਹਿੰਦੇ ਤੁਹਾਨੂੰ ਮਿਲਣ ਨਹੀਂ ਦੇਣਾ, ਤੁਹਾਡੀ ਮੁਲਾਕਾਤ ਕਰਾਉਂਦੇ ਆ ਵੀ ਉਹ ਤੁਸੀਂ ਬਾਹਰ ਰਹੋ ਗੇਟ ਤੋਂ। ਆਹ ਵੇਖੋ ਗਰਿੱਲਾਂ ਲੱਗੀਆਂ ਨੇ, ਉਹ ਗਰਿੱਲਾਂ ਦੇ ਅੰਦਰ ਵੀ ਜਿਸ ਤਰ੍ਹਾਂ ਉਹ ਕੋਈ ਬੜੇ ਵੱਡੇ ਗੈਂਗਸਟਰ ਨੇ ਜਾਂ ਉਹਨਾਂ ਨੇ ਕੋਈ ਬਹੁਤ ਵੱਡੇ ਕ੍ਰਿਮੀਨਲ ਨੇ, ਵੀ ਬੜਾ ਵੱਡਾ ਉਹਨਾਂ ਨੇ ਕੋਈ ਕਤਲ ਕੀਤੇ ਨੇ, ਵੀ ਉਹਨਾਂ ਨਾਲ ਆਪਾਂ ਮੁਲਾਕਾਤ ਨਹੀਂ ਕਰ ਸਕਦੇ, ਵੀ ਉਹ ਬੜੇ ਵੱਡੇ ਦੇਸ਼ ਧਰੋਹੀ ਨੇ। ਵੇਖੋ ਕਿਸਾਨਾਂ ਦੇ ਹੱਕ 'ਚ ਬੋਲਣ ਵਾਲੇ ਲੋਕ, ਉਹਨਾਂ ਨੂੰ ਉਹਨਾਂ ਦੇ ਦਫ਼ਤਰਾਂ 'ਚ ਹੀ ਜਿਹੜੇ ਆ ਕਿਸਾਨਾਂ ਦਾ ਦਫ਼ਤਰ ਆ, ਉਸ ਦਫ਼ਤਰ 'ਚ ਹੀ ਬੰਦ ਕੀਤਾ ਹੋਇਆ ਆ। ਤੇ ਆਹ ਸਾਰੇ ਮੇਰੇ ਵੀਰ ਮਿਲਣ ਆਏ ਆ ਵੀ ਆਪਣੇ ਆਗੂ ਨੂੰ ਮਿਲੀਏ, ਉਹਨਾਂ ਦੀ ਮੁਲਾਕਾਤ ਕਰੀਏ, ਤੇ ਇਹਨਾਂ ਨੇ ਜਿੰਦਰੇ ਮਾਰੇ ਆ, ਗਰਿੱਲਾਂ ਲਾਈਆਂ, ਅੱਗੇ ਗੇਟ ਢੋਏ ਆ ਤੇ ਸਾਨੂੰ ਕਹਿ ਰਹੇ ਆ ਭਈ ਤੁਸੀਂ ਵੇਟ ਕਰੋ, ਤੁਹਾਡੀ ਮੁਲਾਕਾਤ ਕਰਾ ਦਿੰਦੇ ਆ ਬਾਹਰ ਲਿਆ ਕੇ, ਅੰਦਰ ਨਹੀਂ ਤੁਹਾਨੂੰ ਮਿਲਣ ਦੇਣਾ।
ਪ੍ਰਧਾਨ ਜੀ, ਜੇਲ੍ਹ 'ਚ ਵੀ ਤੇ ਮਿਲਣ ਤੇ ਦਿੱਤਾ ਨਹੀਂ ਤੁਹਾਨੂੰ।
ਵੇਖੋ ਅਸੀਂ ਤੇ ਖਲੋਤੇ ਆ ਤੇ ਕਹਿ ਰਹੇ ਵੀ ਨਹੀਂ ਮਿਲਣ ਦੇਣਾ।
ਜੇ ਹਾਲੀ ਤੇ ਜੇਲ੍ਹ 'ਚ ਵੀ ਮੁਲਾਕਾਤ ਹੋ ਜਾਂਦੀ।
ਹਾਂ, ਅਜੇ ਜੇਲ੍ਹ ਦੇ ਵਿੱਚ ਵੀ ਵੇਖੋ ਨਾ ਤੁਸੀਂ, ਜੇਲ੍ਹ ਦਾ ਕਾਇਦਾ ਕਾਨੂੰਨ ਆ ਵੀ ਕੋਈ ਵੀ ਕਿੱਡਾ ਵੀ ਵੱਡਾ ਅੰਦਰ ਦੋਸ਼ੀ ਆ, ਉਹਦੀ ਤੁਸੀਂ ਮੁਲਾਕਾਤ ਕਰ ਸਕਦੇ ਹੋ, ਉਹਦਾ ਹਾਲ ਚਾਲ ਪੁੱਛ ਸਕਦੇ ਹੋ। ਕਾਇਦਾ ਕਾਨੂੰਨ ਆ ਵੀ ਤੁਸੀਂ ਆਪਣਾ ਨਾਂ ਦਰਜ ਕਰਾ ਕੇ ਉਹਦੀ ਮੁਲਾਕਾਤ ਕਰ ਸਕਦੇ ਹੋ। ਤੇ ਆਹ ਵੇਖੋ ਕੀ ਕਿਹੜਾ ਭਗਵੰਤ ਮਾਨ ਦਾ ਵੀ ਕਹਿੰਦੇ ਵੀ ਆਪਾਂ ਇੱਥੇ ਬਦਲਾਅ ਲਿਆਵਾਂਗੇ, ਇਨਕਲਾਬ ਦੀ ਇਨਕਲਾਬੀਆਂ ਦੀ ਸਰਕਾਰ ਆ, ਵੀ ਕਿਸਾਨਾਂ ਨੂੰ ਫੜ ਕੇ, ਜਿਹੜੇ ਕਿਸਾਨਾਂ ਦੇ ਹੱਕ 'ਚ ਬੋਲਣ ਵਾਲੇ ਆ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਆ, ਤੇ ਜਿਹੜੇ ਕਿਸਾਨਾਂ ਦੀ ਕੋਈ ਮੁਲਾਕਾਤ ਕਰਨੀ ਚਾਹੁੰਦੇ ਆ ਉਹਨਾਂ ਨੂੰ ਜਿਹੜਾ ਆ ਉਹ ਬਾਹਰ ਧੱਕ ਰਹੇ ਆ। ਇਹ ਇੱਥੋਂ ਦਾ ਰਾਜ ਪ੍ਰਬੰਧ ਜੇ, ਇਹਨੂੰ ਕਹਿੰਦੇ ਆ ਵੀ ਇਹ ਲੋਕਾਂ ਦਾ ਰਾਜ ਪ੍ਰਬੰਧ ਆ। ਇਸ ਕਰਕੇ ਅਸੀਂ ਵੇਖੋ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਸ ਪ੍ਰਸ਼ਾਸਨ ਦੀ ਇਸ ਕਾਰਵਾਈ ਦੀ ਖਿਲਾਫ
ਪ੍ਰਸ਼ਾਸਨ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨ ਆਗੂ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਕਿਸਾਨ ਆਗੂ ਰਿਹਾ ਕਰੋ, ਕਿਸਾਨ ਆਗੂ ਰਿਹਾ ਕਰੋ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਰਿਹਾ ਕਰੋ, ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਮੁਰਦਾਬਾਦ, ਮੁਰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਵੇਲੇ ਅਹ, ਆਪਾਂ ਮੌਜੂਦ ਹਾਂ ਫਤਿਹਗੜ ਚੂੜੀਆਂ ਮਾਰਕੀਟ ਕਮੇਟੀ ਦੇ ਦਫ਼ਤਰ, ਜਿੱਥੇ ਕਿ ਐਸਡੀਐਮ ਦਾ ਦਫ਼ਤਰ ਵੀ ਮੌਜੂਦ ਹੈ। ਉੱਥੇ ਜੋ ਕੋ ਕੱਲ ਤੋਂ ਤਿੰਨ ਕਿਸਾਨ ਆਗੂ ਜਿਹੜੇ ਨੇ ਇੱਥੇ ਲਿਆਂਦੇ ਗਏ ਸੀ ਪੇਸ਼ੀ ਵਾਸਤੇ, ਜਿੱਥੇ ਕਿ ਅੰਦਰ ਹੀ ਡੱਕ ਦਿੱਤੇ ਗਏ, ਕਿਉਂਕਿ ਬਾਹਰ ਕਿਸਾਨਾਂ ਨੇ ਇਹ, ਵੱਡੀ ਤੌਰ ਤੇ ਇੱਥੇ ਅਹ, ਧਰਨਾ ਦੇ ਦਿੱਤਾ ਗਿਆ ਸੀ ਕਿਸਾਨਾਂ ਵੱਲੋਂ। ਅਤੇ ਹੁਣ ਕੱਲ ਤੋਂ ਹੀ ਜਿਹੜੇ ਕਿਸਾਨ ਨੇ ਅੰਦਰ ਨੇ ਤੇ ਜਦ ਕਿ ਬਾਹਰ ਅਹ, ਕਿਸਾਨਾਂ ਵੱਲੋਂ ਜਿਹੜਾ ਵਾ ਮੋਰਚਾ ਲਾਇਆ ਗਿਆ ਤੇ ਇੱਥੇ ਮੁਕੰਮਲ ਤੌਰ ਤੇ ਚੁਫੇਰੇ ਜਿਹੜੇ ਆ ਕਿਸਾਨਾਂ ਵੱਲੋਂ ਘਿਰਾਓ ਕੀਤਾ ਗਿਆ ਤੇ ਜਿਹੜਾ ਐਸਡੀਐਮ ਦਫ਼ਤਰ ਆ ਇਹਨੂੰ ਇੱਕ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਤੇ ਜੇਲ੍ਹ ਵਿੱਚ ਅ, ਤਬਦੀਲ ਕਰਨ ਯਾਨੀ ਕਿ ਤੁਹਾਨੂੰ ਦੱਸ ਦਈਏ ਕਿ ਇੱਥੇ ਕਿਸਾਨ ਜਿਹੜੇ ਤਿੰਨ ਨੇ ਅੰਦਰ ਮੌਜੂਦ ਨੇ ਤੇ ਪੁਲਿਸ ਦਾ ਪਹਿਰਾ ਲੱਗਾ, ਜਦ ਕਿ ਇੱਥੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨਾ ਇੱਥੇ ਐਸਡੀਐਮ ਮੌਜੂਦ, ਨਾ ਇੱਥੇ ਮਾਰਕੀਟ ਕਮੇਟੀ ਦਾ ਕੋਈ ਅ, ਅਧਿਕਾਰੀ ਅਤੇ ਮੁਲਾਜ਼ਮ ਮੌਜੂਦ ਹੈ ਤੇ ਇੱਥੇ ਸਿਰਫ ਅ, ਪੁਲਿਸ ਅਧਿਕਾਰੀ ਜਿਹੜੇ ਅੰਦਰ ਨੇ। ਤੇ ਜਦ ਕਿ ਬਾਹਰ ਤੁਹਾਨੂੰ ਦਿਖਾਉਂਦੇ ਆ, ਆ ਜਿਹੜਾ ਗੇਟ ਆ ਇਹਨੂੰ ਇੱਕ ਜੇਲ੍ਹ ਇਹ ਜੇਲ੍ਹ ਬਣਾ ਦਿੱਤਾ ਗਿਆ ਵਾ, ਆਹ ਤਾਲਾ ਲਗਾ ਆ, ਅੰਦਰ ਤਿੰਨ ਕਿਸਾਨ ਨੇ ਤੇ ਜਿਹੜੇ ਬਾਹਰ ਕਿਸਾਨ ਨੇ ਉਹਨਾਂ ਨੂੰ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਜਾ ਰਹੀ, ਜਦ ਕਿ ਜੇਲ੍ਹ ਦਾ ਵੀ ਕਾਇਦਾ ਕਾਨੂੰਨ ਹੁੰਦਾ ਕਿ ਮ- ਇਹ ਜਿਹੜਾ ਅੰਦਰ ਜੇਲ੍ਹ 'ਚ ਹੁੰਦਾ ਉਸ ਦੀ ਮੁਲਾਕਾਤ ਵੀ ਕਰਾਈ ਜਾਂਦੀ ਆ, ਇੱਥੇ ਮੁਲਾਕਾਤ ਵੀ ਨਹੀਂ ਕਰਦੇ ਆ। ਇਹ ਕੁਲਦੀਪ ਸਿੰਘ ਜਿਹੜੇ ਨੇ ਕਿਸਾਨ ਆਗੂ ਨੇ, ਹੋਰ ਜਿਹੜੇ ਇਹਨਾਂ ਦੇ ਨਾਲ ਨੇ ਉਹ ਵੀ ਕਿਸਾਨ ਆਗੂ ਜਿਹੜੇ ਇੱਥੇ ਪਹੁੰਚੇ ਸੀ ਮੁਲਾਕਾਤ ਕਰਨ ਲਈ, ਪਰ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਨੂੰ ਜਿਹੜੇ ਅੰਦਰ ਅਧਿਕਾਰੀ ਨੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਜਿਨ੍ਹਾਂ ਵੱਲੋਂ ਇੱਥੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ ਅਤੇ ਭਗਵੰਤ ਮਾਨ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵਿਰੁੱਧ ਜੰਮ ਕੇ ਜਿਹੜੀ ਭੜਾਸ ਵੀ ਕੱਢੀ ਗਈ ਹੈ। ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਦਾਣਾ ਮੰਡੀ ਦੇ ਸਾਹਮਣੇ ਹੁਣ ਅ, ਕਿਸਾਨਾਂ ਨੇ ਆਪਣਾ ਸੰਘਰਸ਼ ਨੂੰ ਹੋਰ ਤਿੱਖਿਆ ਕਰਦਿਆਂ ਜੋ ਕਿ ਕੱਲ ਦੇ ਕਿਸਾਨ ਐਸਡੀਐਮ ਦਫ਼ਤਰ ਦੇ ਅੰਦਰ ਅ, ਨਜ਼ਰਬੰਦ ਕੀਤੇ ਨੇ, ਉਸ ਉਹਨਾਂ ਨੂੰ ਰਿਹਾ ਕਰਾਉਣ ਲਈ ਹੁਣ ਦਾਣਾ ਮੰਡੀ ਦੇ ਸਾਹਮਣੇ ਬਟਾਲਾ ਰੋਡ ਜਿਹੜੀ ਆ ਉਹ ਜਾਮ ਕਰ ਦਿੱਤੀ ਗਈ ਹੈ ਤੇ ਕਿਸਾਨ ਇੱਥੇ ਹੁਣ ਬਟਾਲਾ ਰੋਡ ਅ, ਚੱਕਾ ਜਾਮ ਕਰਕੇ ਬੈਠੇ ਹੋਏ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਇੱਥੇ ਦ੍ਰਿੜ ਨਿਸ਼ਚੇ ਨਾਲ ਕਹਿ ਰਹੇ ਨੇ ਕਿ ਜਦ ਤੱਕ ਉਹਨਾਂ ਦੇ ਕਿਸਾਨ ਆਗੂਆਂ ਦੀ ਬਿਨਾਂ ਸ਼ਰਤ ਰਿਹਾਈ ਨਹੀਂ ਹੁੰਦੀ ਐਸਡੀਐਮ ਦਫ਼ਤਰ ਤੋਂ, ਉਹਨਾਂ ਤੱਕ ਉਹ ਆਪਣਾ ਹੁਣ ਇੱਥੇ ਚੱਕਾ ਜਾਮ ਵੀ ਕ- ਅ, ਇੱਥੇ ਕ- ਪੱਕੇ ਤੌਰ ਤੇ ਕਰਨਗੇ ਅਤੇ ਸੰਘਰਸ਼ ਨੂੰ ਹੋਰ ਜਿਹੜਾ ਵਾ ਉਹ ਤੇਜ਼ ਕਰਨਗੇ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਕੱਲ ਪੰਜਾਬ ਸਰਕਾਰ ਵੱਲੋਂ ਜੋ ਕਿਸਾਨਾਂ ਦੀ ਫੜੋ ਫੜਾਈ ਸ਼ੁਰੂ ਕੀਤੀ ਗਈ ਸੀ, ਉਸ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਅਤੇ ਥਾਣਾ ਘਣੀਏ ਕੇ ਬਾਂਗਰ ਇਹਨਾਂ ਵੱਲੋਂ ਤਿੰਨ ਕਿਸਾਨ ਆਗੂ ਜਿਹੜੇ ਜੀ ਗ੍ਰਿਫਤਾਰ ਕੀਤੇ ਸੀ ਅਤੇ ਉਹਨਾਂ ਨੂੰ ਐਸਡੀਐਮ ਦਫ਼ਤਰ ਜਿਹੜਾ ਸੀ ਪੇਸ਼ੀ ਲਈ ਲੈ ਕੇ ਆਏ ਸੀ, ਜਿੱਥੇ ਕਿ ਮਗਰੇ ਹੀ ਕਿਸਾਨ ਆਗੂ ਜਿਹੜੇ ਉਹਨਾਂ ਦੇ ਜਥੇਬੰਦੀਆਂ ਦੇ ਨੁਮਾਇੰਦੇ ਸਨ, ਉਹ ਵੀ ਉੱਥੇ ਪਹੁੰਚ ਗਏ ਸਨ ਅਤੇ ਉਹਨਾਂ ਨੇ ਆਣ ਕੇ ਆਪਣੇ ਪ੍ਰਸ਼ਾਸਨ ਅੱਗੇ ਇਹ ਕਿਹਾ ਸੀ ਕਿ ਬਿਨਾਂ ਸ਼ਰਤ ਤੇ ਜਿਹੜੇ ਆ ਕਿਸਾਨ ਤਿੰਨ ਜਿਹੜੇ ਕਿਸਾਨ ਫੜੇ ਉਹਨਾਂ ਨੂੰ ਰਿਹਾ ਕੀਤਾ ਜਾਏ, ਪਰ ਪ੍ਰਸ਼ਾਸਨਿਕ ਅਧਿਕਾਰੀ ਇਸ ਗੱਲ ਨਾਲ ਸਹਿਮਤ ਨਹੀਂ ਸੀ। ਹੁਣ ਇਸ ਤੋਂ ਬਾਅਦ ਕੀ ਅੱਜ ਕੀ ਹੁੰਦਾ ਹੈ ਕਿ ਜਿਹੜੇ ਜਿੰਨੇ ਵੀ ਸਰਕਾਰੀ ਅਧਿਕਾਰੀ ਅਤੇ ਪ੍ਰਸ਼ਾਸਨਿਕ ਅਧਿਕਾਰੀ ਐਸਡੀਐਮ ਜਾਂ ਹੋਰ ਇਹ ਅਮਲਾ ਫੈਲਾ, ਉਹ ਦਫ਼ਤਰ ਛੱਡ ਕੇ ਇੱਥੋਂ ਜਾ ਚੁੱਕਾ ਹੈ। ਹੁਣ ਜਿਹੜਾ ਐਸਡੀਐਮ ਦਫ਼ਤਰ ਹੈ ਉਹਨੂੰ ਜੇਲ੍ਹ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਉਹ ਜਿਹੜੇ ਤਿੰਨ ਕਿਸਾਨ ਆਗੂ ਨੇ ਉਹਨਾਂ ਨੂੰ ਐਸਡੀਐਮ ਦਫ਼ਤਰ ਦੇ ਅੰਦਰ ਹੀ ਨਜ਼ਰਬੰਦ ਕਰਕੇ ਕੈਂਚੀ ਗੇਟ ਜਿਹੜਾ ਵਾ ਉਹ ਲਾ ਦਿੱਤਾ, ਜਦ ਕਿ ਕਿਸਾਨਾਂ ਵੱਲੋਂ ਬਾਹਰ ਧਰਨਾ ਦਿੱਤਾ ਗਿਆ। ਅਤੇ ਹੁਣ ਇਹ ਜਿਹੜੇ ਇੱਥੇ ਇਹ ਆ ਤਣਾਅਪੂਰਨ ਸਥਿਤੀ ਬਣੀ ਹੋਈ ਆ, ਕਿਸਾਨਾਂ ਨੂੰ ਅੰਦਰ ਨਜ਼ਰਬੰਦ ਕੀਤਾ, ਉੱਥੇ ਜਿਹੜੇ ਨੇ ਪੁਲਿਸ ਅਧਿਕਾਰੀ ਨੇ ਤੇ ਬਾਹਰ ਜਿਹੜਾ ਵਾ ਉਹ ਕਿਸਾਨ ਜਿਹੜੇ ਆ ਉਹ ਉਹ ਆਪਣਾ ਮੋਰਚਾ ਲਾ ਕੇ ਬੈਠੇ ਆ। ਆਉਣ ਵਾਲੇ ਸਮੇਂ ਵਿੱਚ ਕੀ ਸਥਿਤੀ ਹੁੰਦੀ ਆ ਉਹ ਤੁਹਾਨੂੰ ਅੱਗੇ ਦਿਖਾਵਾਂਗੇ।
ਵੇਖੋ ਭਰਾਓ, ਇਹ ਸੰਯੁਕਤ ਮੋਰਚਾ ਜਿਹੜਾ ਐਸ ਕੈਂਪ ਭਾਰਤ ਆ, ਉਹਦੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਪੰਜ ਮਾਰਚ ਨੂੰ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਜਿਹੜਾ ਉਹ ਧਰਨਾ ਦੇਣਾ ਸੀ। ਪਰ ਉਹਦੇ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਆਮ ਚੱਲਦਾ ਆ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਗੱਲਬਾਤ ਵਾਸਤੇ ਚੰਡੀਗੜ੍ਹ ਬੁਲਾਇਆ। ਗੱਲਬਾਤ ਚੱਲ ਰਹੀ ਸੀ, ਕੁਝ ਮੰਗਾਂ ਤੇ ਇਹਨਾਂ ਦੀ ਸਹਿਮਤੀ ਹੋ ਗਈ ਤੇ ਕੁਝ ਮੰਗਾਂ ਤੇ ਅਜੇ ਗੱਲਬਾਤ ਚੱਲਣੀ ਸੀ। ਤੇ ਗੱਲਬਾਤ ਦੇ ਵਿੱਚ ਹੀ ਜਿਹੜਾ ਆ ਸਾਡਾ ਮੁੱਖ ਮੰਤਰੀ ਉਹ ਅੱਖ ਦਾ ਬਹਾਨਾ ਬਣਾ ਕੇ ਤੇ ਮੀਟਿੰਗ 'ਚ ਉੱਠ ਕੇ ਚਲੇ ਗਏ ਤੇ ਇਹ ਗੱਲ ਕਹਿ ਗਏ ਭਈ ਤੁਸੀਂ ਪੰਜ ਤਰੀਕ ਬਾਰੇ ਦੱਸੋ ਮੈਨੂੰ, ਤੁਸੀਂ ਧਰਨਾ ਲਾਉਣਾ ਕਿ ਨਹੀਂ ਲਾਉਣਾ ਕਿ ਜਾਂ ਬੰਦ ਕਰੋਗੇ? ਤੇ ਇਹਨਾਂ ਨੇ ਕਿਹਾ ਵੀ ਅਜੇ ਤੇ ਅਸੀਂ ਆਪਣੀ ਮੀਟਿੰਗ ਕਰ ਰਹੇ ਹਾਂ, ਤੁਸੀਂ ਸਾਡੇ ਨਾਲ ਕੋਈ ਗੱਲਬਾਤ ਕਰੋ। ਪਰ ਮੁੱਖ ਮੰਤਰੀ ਨੇ ਗੈਰ ਜ਼ਿੰਮੇਵਾਰਾਨਾ ਪਹੁੰਚ ਅਪਣਾ ਕੇ ਧਮਕੀਆਂ ਦੇ ਕੇ ਤੇ ਉਹ ਮੀਟਿੰਗ 'ਚ ਉੱਠ ਕੇ ਚਲੇ ਗਏ, ਜੋ ਅਸੀਂ ਸਮਝਦੇ ਹਾਂ ਬਹੁਤ ਹੀ ਨਿੰਦਣਯੋਗ ਆ। ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਸ ਗੱਲੋਂ ਇਹਦੀ ਸਖਤ ਨਿਖੇਧੀ ਕਰਦੇ ਹਾਂ। ਦੂਜੀ ਗੱਲ ਆ ਭਈ ਮੁੱਖ ਮੰਤਰੀ ਨੇ ਜਿਹੜੀ ਭਾਜਪਾ ਦੀ ਕੇਂਦਰ ਦੀ ਸਰਕਾਰ ਆ ਉਹਦੇ ਤੋਂ ਵੀ ਦੋ ਰਤੀਆਂ ਗਾਂਹ ਜਾ ਕੇ ਕਿਸਾਨਾਂ ਨੂੰ ਆਪਣੀ ਗੱਲ ਕਰਨ ਦਾ ਮੌਕਾ ਨਾ ਦੇਣਾ ਤੇ ਉਹਨਾਂ ਤੇ ਤਸ਼ੱਦਦ ਕਰਕੇ ਉਹਨਾਂ ਨੂੰ ਘਰਾਂ ਚੋਂ ਅੱਧੀ ਰਾਤ ਨੂੰ ਘਰਾਂ ਚੋਂ ਚੁੱਕ ਲਿਆ, ਤੇ ਜਿਹਦੇ ਚੋਂ ਸਾਡੇ ਤਿੰਨ ਆਗੂ ਜਿਹੜੇ ਨੇ ਉਹ ਘਣੀਏ ਕੇ ਬਾਂਗਰ ਥਾਣੇ 'ਚ ਤੇ ਫਤਿਹਗੜ ਚੂੜੀਆਂ ਥਾਣੇ 'ਚ ਉਹਨਾਂ ਨੇ ਰਾਤ ਲੈਣ ਦੇ ਤਿੰਨ ਤਰੀਕ ਦੀ ਰਾਤ ਨੂੰ ਹੀ।
ਤੇ ਅੱਜ ਇੱਥੇ ਲਿਆ ਕੇ ਉਹਨਾਂ ਨੇ ਪੇਸ਼ੀ ਕੀਤੀ ਐਸਡੀਐਮ ਦੇ ਤੇ ਕਹਿੰਦੇ ਆ ਜ਼ਮਾਨਤਾਂ ਕਰਾ ਲਓ। ਮੈਨੂੰ ਤੇ ਇਹ ਨਹੀਂ ਸਮਝਦੀ ਵੀ ਕਿਸਾਨਾਂ ਦੀ ਕਿਸੇ ਨਾਲ ਕੋਈ ਲੜਾਈ ਹੋਈ ਆ। ਕਿਸਾਨ ਤੇ ਕਿਸਾਨਾਂ ਦੀਆਂ ਹੱਕੀ ਮੰਗਾਂ ਲੈ ਕੇ ਆਪਣਾ ਪ੍ਰਚਾਰ ਕਰ ਰਹੇ ਸੀ ਤੇ ਚਾਰ ਪੰਜ ਤਰੀਕ ਨੂੰ ਉਹਨਾਂ ਨੇ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਚੰਡੀਗੜ੍ਹ ਜਾਣੀਆਂ ਸੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਭਈ ਇਹਨਾਂ ਨੂੰ ਬਿਨਾਂ ਸ਼ਰਤ ਜਿਹੜਾ ਰਿਹਾ ਕਰੋ, ਤੁਹਾਨੂੰ ਰਿਹਾ ਕਰਨਾ ਪੈਣਾ ਆ। ਅਸੀਂ ਦੋਵਾਂ ਫੋਰਮਾਂ ਵੱਲੋਂ, ਜਿਹੜੇ ਸ਼ੰਭੂ ਤੇ ਖਨੌਰੀ ਮੋਰਚਾ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਜਿਨ੍ਹਾਂ ਨੇ, ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੰਦੇ ਆ ਕਿ ਇਹ ਨਾ ਸਮਝਿਓ ਕਿ ਇਹ ਕੋਈ ਵੱਖਰੇ ਨੇ, ਸਾਡੀਆਂ ਮੰਗਾਂ ਸਾਂਝੀਆਂ ਨੇ, ਸਾਡੀਆਂ ਮੰਗਾਂ ਇੱਕੋ ਹੀ ਨੇ। ਠੀਕ ਆ, ਸਾਡੇ ਕੋਈ ਇਹਦੇ ਮੰਗਾਂ ਪ੍ਰਤੀ ਲੜਨ ਦੇ ਕੁਝ ਮਤਭੇਦ ਹੋ ਸਕਦੇ ਆ, ਪਰ ਜਦੋਂ ਸਾਡੇ ਭਰਾਵਾਂ ਤੇ ਕੋਈ ਤਸ਼ੱਦਦ ਹੋਏਗਾ ਅਸੀਂ ਡਟ ਕੇ ਉਹਨਾਂ ਦਾ ਸਾਥ ਦਿਆਂਗੇ। ਅਸੀਂ ਇਸ ਜਗ੍ਹਾ ਤੋਂ ਫਤਿਹਗੜ ਚੂੜੀਆਂ ਦੇ ਐਸਡੀਐਮ ਦਫ਼ਤਰ ਦੇ ਵਿੱਚੋਂ ਇਹ ਗੱਲ ਗੁਰਦਾਸਪੁਰ ਦੇ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਤਿੰਨ ਕਿਸਾਨ ਆਗੂਆਂ ਨੂੰ ਬਿਨਾਂ ਸ਼ਰਤ ਤੁਰੰਤ ਰਿਹਾ ਕੀਤਾ ਜਾਵੇ। ਜੇ ਰਿਹਾ ਨਾ ਕੀਤਾ ਜਾਵੇ ਕੀਤਾ ਗਿਆ ਤੇ ਜਿਸ ਤਰ੍ਹਾਂ ਜਥੇਬੰਦੀਆਂ ਨੇ ਫੈਸਲਾ ਕੀਤਾ ਆ, ਉਹਨਾਂ ਨੇ ਕੱਲ੍ਹ ਦਾ ਇੱਥੇ ਸ਼ਾਂਤਮਈ ਰਹਿ ਕੇ ਇਹ ਦਫ਼ਤਰ ਦੇ ਬਾਹਰ ਬੈਠੇ ਆ, ਕੋਈ ਸੁਣਵਾਈ ਨਹੀਂ ਹੋਈ, ਅਖੀਰ ਉਹਨਾਂ ਨੂੰ ਰੋਡ ਜਾਮ ਕਰਨੀ ਪਈ ਆ। ਅਸੀਂ ਆਪਣੇ ਭਰਾਵਾਂ ਦੇ ਨਾਲ ਆ। ਜੇ ਪ੍ਰਸ਼ਾਸਨ ਇਹਨਾਂ ਨੂੰ ਰਿਹਾ ਨਾ ਕੀਤਾ ਤੇ ਅਸੀਂ ਆਪਣੇ ਭਰਾਵਾਂ ਦਾ ਪੂਰਾ ਸਾਥ ਦਿਆਂਗੇ ਤੇ ਕੱਲ੍ਹ ਤੋਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਵੀ ਜਥਾ ਜਿਹੜਾ ਵੱਡੀ ਪੱਧਰ ਤੇ ਆਣ ਕੇ ਇਹਨਾਂ ਦੇ ਵਿੱਚ ਸ਼ਾਮਲ ਹੋਵੇਗਾ।
ਪ੍ਰਧਾਨ ਜੀ, ਇਸ ਵੇਲੇ ਕਿਸਾਨਾਂ ਦਾ ਕਬਜ਼ਾ ਸਮਝਿਆ ਜਾ ਰਿਹਾ ਹੈ ਐਸਡੀਐਮ ਦਫ਼ਤਰ, ਸਾਰੇ ਅਧਿਕਾਰੀ ਬਾਹਰ ਨੇ ਤੇ ਤੁਹਾਡੇ ਬੰਦੇ ਅੰਦਰ ਨੇ। ਜੇ ਕੱਲ ਵਰਕਿੰਗ ਡੇ ਆ, ਹੁਣ ਕੱਲ ਵਰਕਿੰਗ ਡੇ ਆ, ਕੱਲ ਦਾ ਜੇ ਕੱਲ ਤੱਕ ਨਹੀਂ ਮਸਲਾ ਹੱਲ ਹੁੰਦਾ ਫਿਰ ਕਿਸਾਨਾਂ ਦਾ ਅਗਲਾ ਐਕਸ਼ਨ ਕੀ ਹੋਊ?
ਵੇਖੋ, ਹਾਂ ਵੇਖੋ, ਸਭ ਤੋਂ ਹੈਰਾਨਗੀ ਗੱਲ ਆ ਵੀ ਇਹ ਐਸਡੀਐਮ ਦਾ ਦਫ਼ਤਰ ਆ, ਇਕੱਲੇ ਕਿਸਾਨਾਂ ਦੀ ਨਹੀਂ, ਇੱਥੇ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਆਪਣੇ ਕੰਮਕਾਰ ਕਰਨ ਵਾਸਤੇ ਆਉਣਾ ਹੁੰਦਾ। ਇਹ ਸਵੇਰ ਤੋਂ ਹੀ ਦਫ਼ਤਰ ਛੱਡ ਕੇ ਜਿਹੜਾ ਆ ਉਹ ਭੱਜ ਗਏ ਇੱਥੋਂ। ਤੇ ਜੇ ਵੇਖੋ ਕੱਲ ਵਰਕਿੰਗ ਡੇ ਆ, ਜੇ ਇਹਨਾਂ ਨੇ ਅੱਜ ਮਸਲਾ ਨਾ ਹੱਲ ਕੀਤਾ, ਕੱਲ ਨਾ ਕੀਤਾ, ਤਾਂ ਫਿਰ ਜਥੇਬੰਦੀਆਂ ਕੋਈ ਵੱਡਾ ਐਕਸ਼ਨ ਵੀ ਲਿਖਣਗੀਆਂ।
ਇਹ ਐਸਡੀ ਐਸਡੀਐਮ ਦਫ਼ਤਰ ਨੂੰ ਤੇ ਜੇਲ੍ਹ ਬਣਾਤਾ ਜੀ।
ਵੇਖੋ ਤਾਂ ਹੀ ਆ ਨਾ, ਵੇਖੋ ਕਿਸ ਤਰ੍ਹਾਂ ਦਾ ਇਹ ਵਰਤਾਰਾ ਜਿਹੜਾ ਇਹ ਇੱਥੋਂ ਦਾ ਮੁੱਖ ਮੰਤਰੀ ਕੀ ਵਰਤਾਂਤ ਸਿਰਜ ਰਿਹਾ ਆ ਵੀ ਪੰਜਾਬ ਨੂੰ ਜਿਹੜੀਆਂ ਇਹਦੀਆਂ ਦਫ਼ਤਰ ਨੇ, ਜਿਹੜੇ ਸਿਵਲ ਪ੍ਰਸ਼ਾਸਨ ਦੇ ਦਫ਼ਤਰ ਨੇ, ਉਹਨਾਂ ਨੂੰ ਵੀ ਜੇਲ੍ਹਾਂ ਬਣਾ ਦਿੱਤਾ ਆ, ਜੇਲ੍ਹਾਂ 'ਚ ਤਬਦੀਲ ਕਰਤਾ। ਤਿੰਨ ਆਗੂ ਪਰਸੋਂ ਦੇ ਜਿਹੜੇ ਆ ਇੱਥੇ ਅੰਦਰ ਦਿੱਤੇ ਹੋਏ ਆ। ਤੇ ਹੈਰਾਨਗੀ ਦੀ ਗੱਲ ਆ ਵੀ ਜਿਹੜੇ ਪ੍ਰਸ਼ਾਸਨ ਨੇ ਲੋਕਾਂ ਨੂੰ, ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ ਚੰਗਾ ਪ੍ਰਸ਼ਾਸਨ ਦਿਆਂਗੇ, ਉਹ ਪ੍ਰਸ਼ਾਸਨ ਨੇ ਆਪਣੇ ਦਫ਼ਤਰ ਜਿਹੜੇ ਆ ਜੇਲ੍ਹਾਂ 'ਚ ਬਦਲ ਦਿੱਤੇ ਆ।
ਵੇਖੋ ਜੀ, ਜੋ ਕੁਝ ਵੀ ਪ੍ਰਸ਼ਾਸਨ ਕਰ ਰਿਹਾ, ਬਹੁਤ ਗਲਤ ਕਰ ਰਿਹਾ। SDM ਦੇ ਦਫ਼ਤਰ ਚੋਂ ਕਿਸਾਨਾਂ ਨੂੰ ਜ਼ਮਾਨਤ ਤੇ ਰਿਹਾ ਕਰਨਾ, ਇਹਦਾ ਮਤਲਬ ਕੋਈ ਲੜਾਈ ਹੋਈ ਆ। ਰਾਤ ਨੂੰ ਆਗੂ ਘਰਾਂ ਚੋਂ ਛੁੱਟੇ ਚੁੱਕੇ ਆ ਤੇ ਉਹਨਾਂ ਨੂੰ ਲਿਆ ਕੇ ਥਾਣਿਆਂ 'ਚ ਬੰਦ ਕਰਕੇ, ਉਹਨਾਂ ਤੇ ਸੱਤ ਇਕਵੰਜਾ ਦਾ ਪਰਚਾ ਪਾ ਕੇ ਉਹਨਾਂ ਨੂੰ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਜ਼ਮਾਨਤ ਦੇ ਉੱਪਰ ਰਿਹਾ ਕਰ ਦਿੰਦੇ ਆ। ਪਰ ਕਿਸਾਨ ਨਹੀਂ, ਸਾਡੀ ਜਥੇਬੰਦੀਆਂ ਦਾ, ਸੰਯੁਕਤ ਕਿਸਾਨ ਮੋਰਚੇ ਦਾ ਜੋ ਹੁਕਮ ਹੈ ਕਿ ਅਸੀਂ ਜ਼ਮਾਨਤਾਂ ਨਹੀਂ ਕਰਾਵਾਂਗੇ, ਆਪਣੇ ਕਿਸਾਨਾਂ ਨੂੰ ਬਾਈ ਇੱਜ਼ਤ ਰਿਹਾ ਕਰਾ ਕੇ ਤੇ ਉਸੇ ਤਰ੍ਹਾਂ ਜੋ ਜਥੇਬੰਦੀਆਂ ਦੇ ਪ੍ਰੋਗਰਾਮ ਹੈ ਉਧਰ ਨੂੰ ਚੱਲਾਂਗੇ। ਸਾਡਾ ਪੰਜਾਬ ਨਾਲ ਕੋਈ ਮਸਲਾ ਨਹੀਂ ਸੀਗਾ। ਇਹ ਮੁੱਖ ਮੰਤਰੀ ਨੇ ਜਾਣ ਬੁੱਝ ਕੇ ਮਸਲਾ ਬਣਾ ਕੇ ਇੱਥੇ ਕਿਸਾਨਾਂ ਨੂੰ ਉਲਝਾਇਆ ਹੈ ਕਿ ਜਿਹੜੇ ਦੋ ਮੋਰਚੇ ਚੱਲ ਰਹੇ ਆ, ਉਹਨਾਂ 'ਚ ਮੀਟਿੰਗ ਦੀ ਤਰੀਕ ਆ ਰਹੀ ਆ ਤੇ ਉਹਨਾਂ ਨੂੰ ਡਿਸਟਰਬ ਕਰਨ ਲਈ ਇਹ ਜਿਹੜਾ ਮੋਰਚਾ ਮੁੱਖ ਮੰਤਰੀ ਨੇ ਪੰਜਾਬ 'ਚ ਖੋਲ੍ਹਿਆ ਏ, ਇਹ ਮੇਨ ਮਕਸਦ ਉੱਥੇ ਜਾਂਦਾ ਪੱਤਰਕਾਰ ਜੀ ਕਿ ਇਹਨਾਂ ਨੂੰ ਇੱਥੇ ਉਲਝਾ ਕੇ ਰੱਖੀਏ, ਅਸੀਂ ਬਾਰਡਰਾਂ ਤੇ ਨਾ ਜਾਣ ਦਈਏ। ਮੇਰਾ ਕਹਿਣ ਦਾ ਮਤਲਬ ਕਿ ਮੁੱਖ ਮੰਤਰੀ ਭਾਜਪਾ ਦੀ ਭਾਸ਼ਾ ਬੋਲਦਾ ਹੋਇਆ, ਉਹਨਾਂ ਦੇ ਹੱਕ ਵਿੱਚ ਵਰਦਾ ਹੋਇਆ ਕਿਸਾਨਾਂ ਦੇ ਉੱਤੇ ਜੋ SDM ਦਫ਼ਤਰ ਹੈ ਉਹਨਾਂ ਨੂੰ ਵੀ ਜੇਲ੍ਹਾਂ ਬਣਾ ਕੇ ਬੈਠਾ ਹੋਇਆ।